ਮੈਨੂੰ ਕੋਈ ਡਰ ਨਹੀਂ। ਕਦੇ ਵਪਾਰੀ ਅਗਲਾ ਕਹਿੰਦਾ ਮੇਰੀ ਦਾ ਇਹਨੇ ਨੁਕਸ, ਮੈਂ ਕੱਢੂੰਗਾ ਜੇ ਨੁਕਸਾ, ਮੈਨੂੰ ਅਲਾਂਬੇ ਆਉਂਦੇ ਨੇ। ਕਿਉਂ ਜੀ, ਕਹਿਣਾ ਨਹੀਂ ਪਊ? ਆਲਾ ਕੋ ਤੂੰ ਸਾਲਿਆ ਡੂਢ ਥਣੀ ਦਬਾਤੀ ਤੈਂ ਅੰਨਾ ਤੀ, ਤੈਂ ਚੈੱਕ ਕਰਨੀ ਤੀ।
ਬੱਚੇ ਵੀ ਸ- ਮੈਂ ਉਹਦਾ ਕੀ ਫਾਇਦਾ, ਤੂੰ ਸਤਾਰਾਂ ਲਾ ਕੇ ਹੌਲੀ ਹੌਲੀ ਵਧ ਰਿਹਾ, ਮੈਂ ਪੈਂਤੀ ਮੰਗ ਕੇ ਫਿਰ ਉਤਰ ਹੀ ਜਾਂਦਾ ਥੱਲੇ।
ਮੇਰੇ ਮੇਰੇ ਬਾਰੀ ਤੁਸੀਂ ਓਏ ਪਰੇ ਹਟ, ਬੜਾ ਚੌਧਰੀ ਲੈ ਮੇਰੇ ਨਾਲ ਮੜਿੱਕਦਾ ਇਹ ਖਾ ਕੇ ਪਾਈਆ ਘਿਓ।
ਹਾਂ,
ਇਹ ਦੰਦੀ ਦੰਦੀ ਇਹ।
ਛੇ ਦੰਦ ਆ ਜੀ।
ਅੱਛਾ, ਛੇ ਦੰਦ ਹੈ।
ਹਾਂ ਜੀ, ਲਓ ਕਰੋ ਪਾਸ।
ਤੇ ਥਣ ਥਣ ਦਿਖਿਆ ਦੇ ਬਾਬੇ ਨੂੰ।
ਥਣ ਵੀ ਦੇਖੋ ਜੀ,
ਬਾਬਾ ਦੇਖ ਪਾਸ ਕਰ ਲੈ ਵੀ। ਇੱਕ ਮੇਮਣਾ ਹੋਵਾ ਉਹ ਆ ਗਿਆ।
ਇੱਕ ਆ ਆ ਗਿਆ ਜਾਂ ਦੋਨੇ ਹੀ ਆ ਗਏ, ਬੱਚੇ
ਅੱਛਾ ਤੋਈ,
ਦੋਨੇ ਆ ਗਏ।
ਵੀ ਪਲੇ ਹੋਏ ਨੇ ਦੇਖੋ।
ਅੱਛਾ ਬਸ ਤੇਰੀ ਕਿਤੇ ਨਾ ਸੌਦਾ ਹੋਵੇ ਆਪਦੀ ਦਾ ਫ- ਬੱਚੇ ਦਾ ਫਲ ਹੈ।
ਹਾਂ ਚੱਲ ਸੌਦੇ ਦਾ ਤਾਂ ਕੋਈ ਗੱਲ ਨਹੀਂ,
ਨਹੀਂ ਚਲੋ, ਨਹੀਂ ਚਲੋ ਪਾਸ ਹੈ।
ਉਰੇ ਫੜਾ ਦੇ ਬੱਕਰੀ ਮੇਰੇ ਕੋਲ।
ਮੈਂ ਧਾਰਾਂ ਤਾਂ ਮਾਰਨਾ ਦੋ ਕਾ
ਨਾ ਗੱਟ ਤਾਂ ਹੱਥ ਚ
ਮਾਰ ਧਾਰਾ ਮਾਰ ਲੈਣ ਦੇ ਇਹਨੂੰ।
ਧਾਰਾਂ ਜੀਆਂ ਮਾਰ ਕੇ ਕਿਉਂ ਆਲੇ ਨੂੰ ਧਾਰਾਂ ਮਾਰ ਕੇ
ਮਾਰ ਲਾ ਮਾਰ,
ਹਾਂ ਹਾਂ ਜ਼ਰੂਰੀ ਆ।
ਕੋਈ ਛਰਲਾ ਛੋਲਾ, ਕੋਈ ਛ- ਕੋਈ ਛਰਲਾ ਛੋਲਾ ਹੁੰਦਾ ਹੈ।
ਚੈੱਕ ਪਾਸ ਤਾਂ ਤਾਂ ਕਰਨੀ ਆ।
ਸਹੀ ਹੈ ਜੀ,
ਕੋਈ ਏਖੜ ਨਹੀਂ, ਕੋਈ ਰੇਖੜ ਨਹੀਂ,
ਨਵੀਂ ਆ ਕੋਈ
ਨਵੀਂ ਪੱਠ ਹੈ ਜਮਾ,
ਕੋਈ ਫੇਖੜ ਨਹੀਂ।
ਹਾਂ।
ਪੱਠ ਨਵੀਂ ਹੈ, ਛੇ ਦੰਦੇ ਆ ਬਾਬਾ।
ਕੰਨ ਕੁੰਨ ਦੋਨਾਂ ਨੂੰ ਛੇ ਦਾ ਪਹਿਲਾਂ।
ਪਾਠਾ ਹਲੇ ਦਾ ਯਾਰ।
ਕੈ ਰੁਪਈਆਂ ਦੀ ਆ ਭਾਈ, ਲੈਣ ਦੇਣ ਵਾਲੀ ਗੱਲ ਕਰੀ।
ਲੈਣ ਦੇਣ ਤੀਹ ਹਜ਼ਾਰ ਰੁਪਈਆ ਜੀ।
ਲੈ ਰਾਜੂ ਲਾ ਕੋਕੇ ਹੁਣ।
ਕੋਕੇ ਤਾਂ ਲੱਗ ਜਾਂਦੇ ਥੋੜਾ ਜਿਹਾ ਬਾਬਾ।
ਬੱਚੇ ਵੀ ਤਾਂ ਪਲੇ ਪਏ ਨੇ, ਬੱਚੇ ਵੀ ਤਾਂ ਦੇਖ।
ਤੂੰ ਕਿ ਓਏ ਪਰਾਂ ਛੱਡ ਤੂੰ ਇਹਨੂੰ, ਇੱਥੋਂ ਕੈਂਚੀ ਨਾ ਕਿਸੇ ਦੇ ਮਾਰੀ, ਅੰਨਿਆਂ ਦੇ ਝੋਟਿਆਂ ਦੇ ਜੱਫੇ 'ਚ ਤੂੰ ਨਾ ਆ ਜੀ।
ਦੋਨੇ ਦੋਨੇ ਪੱਠਾਂ ਨੇ। ਉਹ ਨਹੀਂ ਮਾਰਦੇ। ਲੈ
ਹਾਂ
ਇਹ ਨਹੀਂ ਹੈਗਾ, ਇਹ ਨਹੀਂ ਹੈਗਾ,
ਉਹ ਆ ਗਿਆ। ਦੇਖ ਬੱਚਾ ਆ ਤੇ ਬੱਚੇ ਦੇਖ
ਇਹ ਤਾਂ ਹੋਰ ਦਾ, ਬੱਚੇ ਤਾਂ ਉਹ ਨੇ। ਬਾਬਾ ਪਿੰਡ ਕਿਹੜਾ ਆਪਣਾ?
ਆ ਦੇਖ।
ਹਿੰਦੂਪੁਰਾ। ਉਹ ਬਾਈ ਤੂੰ ਇਹਨੂੰ ਕੱਢ ਕੇ ਇੱਧਰ ਆ ਜਾ ਯਾਰ।
ਛੱਡ ਦੇ ਇਹਨੂੰ, ਛੱਡ ਦੇ।
ਕੋਈ ਗੱਲ ਨਹੀਂ।
ਤੂੰ ਇੱਧਰ ਆ ਭਾਈ।
ਆ ਗਿਆ ਜੀ, ਆ ਦੇਖੋ ਕੋਲ ਹੀ ਆ ਮੈਂ ਤਾਂ।
ਕੰਨ ਤਾਂ
ਲਓ ਜੀ, ਛੱਡ ਦੇ। ਆ ਲਓ ਜੀ,
ਓਏ ਇਹਨੂੰ ਛੱਡ ਦੇ, ਖਾਈ ਜਾਣ ਦੇ ਪੱਤੇ ਵਿਚਾਰੇ ਨੂੰ, ਕਾਹਨੂੰ ਤੰਗ ਕਰਦਾ।
ਇਹਨੂੰ ਲਾਉਣ ਦੇ ਨਾਰਾ ਯਾਰ, ਰੱਜ ਲੈਣ ਦੇ ਵਿਚਾਰੀ ਨੂੰ। ਚੱਲ ਹੁਣ ਦੱਸ ਲੈ ਸਰਸੇ ਵਾਲੇ ਦਾ
ਨਾਰਾ ਲਾ ਦੇ ਕਿਹੜੇ ਦਾ, ਸਰਸੇ ਨੂੰ ਆਂਦਾ ਹੈ। ਚਾਰ ਰੁਪਏ ਦੀ ਦੇਣੀ ਹੈ, ਛੱਡ ਤੀਹਾਂ ਤੇ।
ਤੁਸੀਂ ਦੱਸਣਾ ਹੁਣ ਤਾਂ, ਮੈਂ ਤਾਂ ਦੱਸਤਾ।
ਓਏ ਉਹਨੇ ਨਹੀਂ ਦੱਸਣਾ, ਉਹਨੂੰ ਵਿਚਾਰੇ ਨੂੰ ਬੱਕਰੀਆਂ ਰੋਜ਼ ਖਰੀਦਦਾ ਉਹ। ਉਹਦਾ ਸਾਰਾ ਕੁਛ ਮੈਨੂੰ ਦੱਸੀ ਖੜਾ ਹੈ ਵੀ ਉਰੇ ਤੱਕ ਮੇਰੇ ਚ ਗੁੰਜਾਇਸ਼ ਹੈ, ਵੱਧ ਨਹੀਂ ਹੈਗੀ।
ਚੱਲ ਸੌ ਦੋ ਸੌ ਘੱਟ ਦੇ,
ਉਹ ਵੀ ਬੁੜੇ ਨੇ ਥੋੜੇ ਬਹੁਤੇ ਪਿਲਸਣ ਪੁਲਸਣ ਦੇ ਥੋੜੇ ਬਹੁਤੇ ਖਰਚਾ ਲੈ ਕੇ ਮੁੰਡਿਆਂ ਤੋਂ ਲੁਕੋ ਲੁਕੂ ਕੇ ਇਕੱਠੇ ਕਰੇ ਐ। ਉਹੀ ਅੱਜ ਤੇਰੀ ਪਾਜੂ ਝੋਲੀ ਚ। ਹੋਰ ਦੱਸ ਕੀ ਹੁੰਦਾ ਬੁੜਿਆਂ ਲਵੇ, ਕਿਉਂ ਜੀ? ਆਹੀ ਕੁਛ ਹੈ। ਸਤਾਰਾਂ ਹਜ਼ਾਰ ਦਿੰਦਾ ਹੈ, ਦੇਣੀ ਹੈ ਹੋਰ ਕਿਵੇਂ ਵੇਚਣੀ ਹੈ?
ਕੋਈ ਗੱਲ ਨਾ, ਬੜਾ ਫਰਕ, ਫਰਕ ਹੀ ਬਹੁਤ ਹੈ। ਅੱਧੋ ਅੱਧ ਅੱਧੋ ਅੱਧ ਫਰਕ ਆ, ਅੱਧੇ ਨਾਲ ਥੋੜੀ ਕਮਾਈ।
ਫਰਕ ਕਿੰਨਾ ਕੁ ਹੈ?
ਹੋਰ ਦੱਸ ਦੇ ਫਿਰ ਮੈਨੂੰ ਇੱਕ ਵਾਰੀ ਜੀ ਵੀ ਇੰਨੇ ਦੀ ਹੈ।
ਨਹੀਂ ਨਹੀਂ, ਬਹੁਤ ਜ਼ਿਆਦਾ ਹੀ ਫਰਕ ਆ।
ਛੱਡ ਦੇ ਫਿਰ, ਉੱਪਰ ਪਾ ਲੈ ਫਿਰ ਜੇ ਪਾਉਣਾ।
ਪੰਜ ਸੌ ਪਾ ਸਾਢੇ ਸਤਾਰਾਂ
ਪਾ ਲੈ।
ਤੂੰ ਮੈਨੂੰ ਹੀ ਪੰਜ ਸੌ ਘੱਟ ਦੇ ਦੇ।
ਜਾਂ ਪੂਰਾ ਅਠਾਰਾਂ ਦੀ ਦੇ ਬੱਕਰੀ।
ਨਾ,
ਹੋਰ ਕਿੰਨੇ ਦੀ?
ਉਨੱਤੀ ਹਜ਼ਾਰ ਦੀ ਬੱਕਰੀ ਲੈ ਜਾ।
ਇਹ ਕੋਈ ਬੰ- ਗੱਲ ਬਣੀ ਫਿਰ ਯਾਰ। ਕਿੱਥੋਂ ਖਰੀਦੂ ਬਾਬਾ ਵਿਚਾਰਾ? ਫਿਰ ਕਹਿ ਦੇਣਾ ਮੇਰੀ ਬੱਕਰੀ ਨਹੀਂ ਵੇਚਦੀ।
ਚੱਲ ਵੇਚਣੀ ਤਾਂ ਤਾਂ ਹੁਣ ਮਾਲ ਮੁੱਲ ਤੇ ਵਿਕੂ, ਐ ਤਾਂ ਹੁਣ ਨਾ ਤਾਂ ਅਗਲਾ ਪੈਸੇ ਦੇਣ ਲੱਗਾ ਨਾ ਆਪਾਂ ਰੱਸਾ ਫੜਾਉਣ ਲੱਗੇ। ਆਪਣੇ ਕਿਹੜਾ ਘਰੇ ਬਾਗ ਲੱਗੜੀਆਂ ਤੋੜ ਕੇ ਲਿਆਉਂਦੇ, ਆਪਾਂ ਵੀ ਖਰੀਦ ਕੇ ਲਿਆਉਂਦੇ ਆ।
ਚਲੋ ਤਾਂ ਸਾਰਾ ਕੁਛ ਕਰਨਾ ਮੈਂ।
ਹਾਂ
ਕੇਸ ਉੱਚਾ ਰਾਜੂ, ਕੀ ਕਰਾਂ?
ਨਾ ਕੋਈ ਗੱਲ ਨਹੀਂ, ਜੇ ਉੱਚਾ ਰਹਿਣ ਦੇ ਫਿਰ।
ਇੱਕ ਸੁਰ 'ਚ ਦੱਸ ਦੇ ਵੀ ਇਦੂ ਘੱਟ ਦੇਣੀ ਨਹੀਂ।
ਨਹੀਂ, ਦੂਰ ਆ ਕੰਮ।
ਤੀਹ ਤੂੰ ਨੂੰ ਛੱਡ।
ਹਾਂ, ਅਠਾਈ ਹਜ਼ਾਰ ਰੁਪਏ ਦੀ ਬੱਕਰੀ ਲੈ ਜਾ ਯਾਰ, ਫੜ ਲੈ
ਲੈ ਗੱਲ ਕਰਾਂ ਤੇਰੇ ਨਾਲ ਮੈਂ ਵੀ ਇੱਕੋ ਹੀ ਵੀਹ ਹਜ਼ਾਰ ਦੀ ਬੱਕਰੀ ਦੇ।
ਕਰ। ਨਹੀਂ ਫਰਕ
ਕਿਉਂ ਭਜਾਉਣਾ?
ਨਹੀਂ ਨਾ, ਕੋਈ ਗੱਲ ਨਹੀਂ, ਬੋਣੀ ਤਾਂ ਚੱਲਦੀ ਰਹਿਣੀ ਆ ਤਾਇਆ, ਬੋਣੀ ਦਾ ਕਦੇ ਮੰਦਾ ਕਦੇ ਚੰਗਾ।
ਤੜਕੀ ਬੂਣੀ ਦਾ ਤੇਰਾ ਟਾਈਮ ਹੈ। ਨਹੀਂ, ਕਈ ਵਾਰੀ ਨਹੀਂ ਵੀ ਕੰਮ ਬਣਦਾ, ਬਾਸੀ ਜਾਂ ਮੂੰਹ ਕਰਕੇ ਖੜੇ ਰਹਿੰਦੇ ਆ।
ਨਹੀਂ ਬਣਦਾ ਅਗਲਾ ਐਸੀ ਫਿਰ ਕੀ ਕਰੀਏ?
ਦੇਖ ਲੈ, ਦੇ ਦੇ।
ਲੈ ਕਹਿੰਦਾ
ਹੋ ਹੈ
ਰਹਿਣ ਦੇ, ਛੋਟੀ ਆ ਫਿਰ।
ਨਾ, ਫਰਕ ਬਹੁਤ।
ਬਾਬਾ, ਛੋਟੀ ਦੀ ਗੱਲ ਛੱਡ, ਇੱਕ ਗੱਲ ਸੁਣ ਲਈ, ਪਟਸਲੇ ਬੱਚੇ ਸੋਹਣੇ ਨੇ, ਬਾਕੀ ਵਧੀਆ ਬਰੀਕ ਚਮੜੀ ਦੀ ਦੁੱਧ ਵਾਲੀ ਹੈ। ਜਿੰਨਾ ਖਰਾਕ ਪਾਵੇਂਗਾ ਪਟਸਲੇ ਉਨਾ ਦੁੱਧ ਕੱਢ ਲਈ, ਨਵੇਂ ਦੰਦੀ ਹੈ।
ਪਾ ਲੈ ਫਿਰ।
ਕੋਈ ਥਣਾ 'ਚ ਨੁਕਸ ਨਹੀਂ, ਉਹਦੇ 'ਚ ਨੁਕਸ ਸੀ ਮੈਂ ਜਦੇ ਕਹਿਤਾ, ਮੈਨੂੰ ਕੋਈ ਡਰ ਨਹੀਂ। ਕਦੇ ਵਪਾਰੀ ਅਗਲਾ ਕਹਿੰਦਾ ਮੇਰੀ ਦਾ ਇਹਨੇ ਨੁਕਸ, ਮੈਂ ਕੱਢੂੰਗਾ ਜਦ ਨੁਕਸ ਆ, ਮੈਨੂੰ ਅਲਾਂਬੇ ਆਉਂਦੇ ਨੇ। ਕਿਉਂ ਜੀ, ਕਹਿਣਾ ਨਹੀਂ ਪਊ ਆਲਾ ਕੋ ਤੂੰ ਸਾਲਿਆ ਡੂਢ ਥਣੀ ਦਬਾਤੀ ਤੈਂ ਅੰਨਾ ਤੀ, ਤੈਂ ਚੈੱਕ ਕਰਨੀ ਤੀ।
ਬੱਚੇ ਵੀ
ਮੈਨੂੰ ਡਾਕਟਰ ਕਹਿੰਦਾ ਹੁੰਦਾ tungwali ਵਾਲਾ, ਕਹਿੰਦਾ ਰਾਜੂ ਚੈੱਕ ਕਰਿਆ ਕਰ ਸਮਾਰ ਕੇ, ਅਗਲੇ ਦੀ ਵਿਕੇ ਨਾ ਵਿਕੇ, ਅਲਾਂਬਾ ਨਾ ਹੋਵੇ।
ਬਾਰਾਂ ਹਜ਼ਾਰ ਰੁਪਏ ਦੇ ਬੱਚੇ ਤਾਂ ਹੁਣ ਵੇਚ ਲਓ ਜੀ। ਬੱਚੇ ਵੀ ਤਾਂ ਪਲੇ ਪਏ ਨੇ, ਚਿੱਟੀ ਅੱਖ 'ਚ ਬੱਚੇ ਨੇ ਸਾਰੇ।
ਹੋ ਠੀਕ ਹੈ, ਵਾਹ ਜੀ ਵਾਹ। ਲੈ ਉਰਾਂ ਘਰ ਹੱਥ ਦੇਈ ਨਾ ਦੇਈ, ਹੁਣ ਮੈਂ ਜਾਂਦੀ ਵਾਰ ਤੈਨੂੰ ਕੀ ਕਹਾਂ, ਇੱਕੀ ਹਜ਼ਾਰ ਦੀ ਦੇਣੀ ਹੈ?
ਨਹੀਂ ਤਾਂ ਮੈਂ ਤੁਹਾਨੂੰ ਨੇੜੇ ਲਾ ਕੇ ਦੱਸਤੀ ਗੱਲ ਯਾਰ।
ਦੱਸ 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 ਦੱਸ।
ਆਹ ਬੱਕਰੀਆਂ ਦੇਖਿਓ ਉਧਰ, ਨੇੜੇ ਲਾ ਕੇ ਦੱਸਤੀ, ਅਠਾਈ ਹਜ਼ਾਰ ਰੁਪਿਆ
ਅਠਾਈ ਤਾਂ ਮੰਗੀ ਜਾਂਦੇ, ਹੁਣ ਮੈਂ ਕੀ ਕਰਾਂ ਫਿਰ?
ਮੰਗਿਆ ਦਾ ਤੀਹ ਸੀਗਾ।
ਇੱਕੀ ਹਜ਼ਾਰ ਲਾਤਾ ਤੈਨੂੰ,
ਨਹੀਂ ਦੂਰ
ਸਾਢੇ ਇੱਕੀ, ਬਾਈ।
ਨਹੀਂ,
ਹੁਣ ਦੱਸ ਕੀ ਕਰਾਂ ਭਾਈ?
ਬੱਕਰੀ ਲੈ ਜਾਣੀ ਆ ਜਾਂ ਸਾਢੇ ਸਤਾਈ ਦੀ ਲੈ ਜਾ, ਤੈਨੂੰ ਨੇੜੇ ਲਾ ਦੇਣਾ ਗੱਲ, ਨੇੜੇ ਲਾ ਫਿਰ ਆਪਣੀ ਵੀ ਖਰੀਦੀ ਹੋਈ ਆ, ਆਪਾਂ ਉਸ ਹਿਸਾਬ ਨਾਲ ਹੀ ਘਟਾਂਗੇ
ਹਾਂ, ਪੰਜ ਸੌ ਹੀ ਘਟੇ, ਪੰਜ ਸੌ ਹੀ ਘਟੇ ਮੇਰੇ ਜਾਂ ਚੜ ਪੌੜੀ ਹਜ਼ਾਰ ਹਜ਼ਾਰ। ਕਿਉਂ ਵੀ ਉੱਤਰ
ਨਾ। ਜਾਂ ਸਤਾਈ ਦੀ ਲੈ ਜਾ
ਮੈਂ ਬਾਈ ਹਜ਼ਾਰ ਲਾਤਾ ਬੱਕਰੀ ਤੇ।
ਫਿਰ, ਸਤਾਈ ਦੀ ਲੈ ਜਾ। ਹਾਂ ਮੈਂ ਉਹਦਾ ਕੀ ਫਾਇਦਾ, ਤੂੰ ਸਤਾਰਾਂ ਲਾ ਕੇ ਹੌਲੀ ਹੌਲੀ ਵਧ ਰਿਹਾ, ਮੈਂ ਪੈਂਤੀ ਮੰਗ ਕੇ ਫਿਰ ਉਤਰੀ ਜਾਂਦਾ ਥੱਲੇ।
ਮੇਰੇ ਮੇਰੇ ਬਾਰੀ ਤੁਸੀਂ ਓਏ ਪਰੇ ਹਟਾ, ਬੜਾ ਚੌਧਰੀ ਲੈ ਮੇਰੇ ਨਾਲ ਮੜਿਕਦਾ ਇਹ ਖਾ ਕੇ ਪਾਈਆ ਘਿਓ।
ਹਾਂ ਪਾਈਆ ਕਿਉਂ ਪਾਈਆ, ਭੁੱਕੀ ਖਾਈਦੀ ਆ।
ਹਾਂ,
ਆ ਤੂੰ ਘਿਓ ਖਾਂਦਾ ਹੋਇਆ ਖਾਂਦਾ ਹੋਇਆ।
ਮੈਂ ਤਾਂ ਸਰੀ ਵਰਗਾ ਸਰੀਰ ਆ ਮੇਰਾ ਤਾਂ, ਮੈਂ ਤਾਂ ਛਾਲ ਮਾਰ ਕੇ ਚਰਨੇ ਦੇ ਉੱਤੋਂ ਦੀ ਟੱਪ ਜੂ, ਇਹ ਟੱਪ ਜੂ।
ਹਾਂ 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 ਨਾ ਆਪਣੇ ਚ ਟੱਪਿਆ ਜਾਂਦਾ, ਤੇਰੇ ਚ ਦਸ ਕਿਲੋ ਪੈਣਾ, ਮੇਰੇ ਚ ਨੱਬੇ ਕਿਲੋ ਆ।
ਹਾਂ ਹੈ, ਹਾਂ ਲੈਣੀ ਹੈ।
ਇਹਨੂੰ ਨਹੀਂ ਪੁੱਛਦੇ ਜਾਂ ਛੱਬੀ ਹਜ਼ਾਰ ਰੁਪਇਆ।
ਉਹ-
ਮੈਂ ਬੱਕਰੀ ਲੈਣੀ ਐ, ਮੇਰੇ ਵਾਰੀ ਘੁੰਡ ਕੱਢ ਜਾਂਦੇ ਨੇ ਇਹ। ਲਾਗੀ ਨੂੰ ਕਹਿੰਦੇ ਨੇ ਭੈਣ ਚੋਦ ਨੂੰ ਚੂਰਾ ਮੂਰਾ ਪਾ ਦਈਏ ਸਲੇ ਨੂੰ। ਪੂਰਾ ਕਰ ਹੱਥ ਲੈ ਬੱਕਰੀ, ਚਾਹੇ ਬਾਬਾ ਲਵੇ ਨਾ ਲਵੇ, ਕੋਕੇ ਲਾ ਕੇ ਜਾਊਂ ਤੈਨੂੰ।
ਅੱਜ ਨਹੀਂ ਕੱਢਣ ਦਿੰਦੇ ਰਾਜੂ।
ਹੂੰ।
ਪੂਰੀ ਤੇਈ ਹਜ਼ਾਰ ਦੀ ਦੇ।
ਨਹੀਂ।
ਕਿਉਂ ਵੀ ਸਰਕਾਰ ਕੋਈ ਘੱਟ ਰੱਖਿਆ ਵਾ?
ਨਹੀਂ।
ਜੇ ਇੰਨੇ ਵਜਨ ਦੀ ਬੱਕਰੀ ਐ।
ਬਹੁਤ ਬਹੁਤ ਥੱਲੇ।
ਲੈ ਫੜ ਸਾਈ।
ਨਹੀਂ ਤਾਂ ਨਹੀਂ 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 ਨਹੀਂ, ਕੋਈ ਗੱਲ ਨਹੀਂ, ਬੱਕਰੀ ਬੱਚੇ ਵੀ ਤਾਂ ਦੇਖ, ਬਾਰਾਂ ਹਜ਼ਾਰ ਦੇ ਬੱਚੇ ਹੀ ਨਾ ਮਗਰ ਯਾਰ।
ਬਸ ਦੇਤੀ ਤੜਕੀ, ਜਰਾਬਾਜੀ ਨਾ ਕਰ, ਬੁੜੇ ਦੇ ਪਸੰਦ ਆ ਗਈ। ਸਾਰਾ ਕੁਛ ਮੈਂ ਦੇਖ ਲਿਆ ਤਾਂ ਹੀ ਖੜਾ ਅੜੇ।
ਫੇਰ
ਜੇ ਬੱਚੇ ਮਾੜੇ ਹੁੰਦੇ ਨਾ, ਕੁਆਲਿਟੀ ਦੇ ਨਾ ਹੁੰਦੇ, ਮੈਂ ਬੱਕਰੀ ਦੇ ਖੜਦਾ ਨਹੀਂ ਸੀ। ਵੀ ਅਣਜਾਣ ਬੰਦਾ ਨੂੰ ਪੱਠ ਲੈ ਦੋ ਵਧੀਆ,
ਬੱਚੇ ਚੰਗੇ ਨੇ ਬੱਕਰੀ ਦੇ।
ਸੋਨਾ ਗਾ ਨਰਾ।
ਹਾਂ, ਛੇ ਦੰਦ ਪਾਠਾ ਨਵੀਂ ਆ, ਹਜੇ ਤਾਂ ਬਣਤਾ ਹੀ ਆ, ਹਜੇ ਕੀ ਇਹਦਾ।
ਸੋਨੇ ਵਰਗੀ ਪੱਠ ਲੈ ਕੇ ਦਊਂਗਾ, ਪਤਲੀ ਚਮੜੀ ਦੀ ਐ। ਹੈ ਹੁਣ ਜਾਵਾਂ ਫਿਰ ਤੇਈ ਹਜ਼ਾਰ ਲਾਤਾ, ਛੱਬੀ ਲੱਗੀ ਮਾੜੀ ਹੁੰਦੀ ਐ, ਬਹੁਤ ਮਾੜੀ ਐ ਛੱਬੀ ਕਾਨੂੰ।
ਨਹੀਂ ਜਾ ਸਕਦਾ। ਨਹੀਂ ਨਹੀਂ, ਮੈਂ ਤਾਂ ਛੱਬੀ ਕਿਹਾ ਹੀ ਨਹੀਂ, ਮੈਂ ਤਾਂ ਸਤਾਈ ਕਿਹਾ, ਬਾਈ ਨੇ ਕਿਹਾ।
ਹਾਂ
ਹਾਂ ਚੱਲ ਉਹਨੇ ਕਹਿਤਾ, ਆਪਾਂ ਉਹਦੀ ਵੀ ਨਹੀਂ ਮੋੜਦੇ।
ਉਹ ਤਾਂ ਚੱਲ ਉਹਨੇ ਲਾਤੇ ਨਾ।
ਬੈਠਾ ਗਿਆ।
ਹਾਂ
ਚੱਲ ਫਿਰ ਚੱਲੀਏ ਬਈ ਵੀਡੀਓ ਵਾਲਿਆ।
ਛੱਟ ਲਾ ਰਾਜੂ ਥੋੜੀ
ਸੱਟ ਬਾਈ ਕਿੰਨੀ ਕੁ ਲਾਵਾਂ? ਉਮਰ ਪਾਉਣਾ ਉਮਰ ਪਾਉਣਾ ਬੁੜਾ ਬੰਦੇ ਦੇ ਇੱਕ ਸੱਟ ਲੱਗ ਗਈ, ਇੱਕ 'ਚ ਮਰ ਜੂਗਾ।
ਥੋੜੀ ਲਾ। ਨਹੀਂ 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 ਮਰਦਾ
ਨਹੀਂ ਮਰਦਾ।
ਬੁੜੇ ਨੂੰ ਘਰੇ ਵੀ ਨਹੀਂ ਉੱਠਣਾ ਕਿਸੇ ਨੇ, ਛੇਤੀ ਕਹਿ ਦੇਣਗੇ ਪਰਾਂ ਇਹਦੀ ਰਾਂਦ ਨਹੀਂ ਕਟੀ।
ਪਿੱਛੇ ਜਾਊਗਾ।
ਨਹੀਂ ਮਰਦਾ ਆਪਾਂ ਮਾਰ ਦਾਂਗੇ, ਮਾਰ ਮਾਰ ਥੋੜਿਆਂ ਦੀ ਸੱਟ।
ਉਹ ਬੱਚੀ ਬੱਕਰੀ ਦੇਖ ਓਏ
ਫੇਰ ਮਾਰਨਾ ਮਾਰ ਦੋ ਭਾਈ ਇਹਨੂੰ ਵਿਚਾਰੇ ਨੂੰ, ਪਰ ਮੈਂ ਮਰਵਾ ਕੇ ਰਾਜੀ ਨਹੀਂ ਹੈਗਾ।
ਨਾ, ਜੇ ਮਰਦਾ ਬਾਬਾ ਰਹਿਣ ਦੇ, ਬੇਸ਼ੱਕ ਦੀ ਨਾ ਲੈ, ਆਪਾਂ ਤੈਨੂੰ ਸਹੀ ਗੱਲ ਦੱਸ ਦਿੰਨੇ ਆ, ਪਸ਼ੂ ਮਾਲ ਮੁੱਲ ਹੀ ਵਿਕਣਾ, ਐਵੇਂ ਦਾ ਵਿਕਦਾ ਨਹੀਂ।
ਚੱਲ ਵੇਚ ਲਈ ਭਾਈ ਤੇਰੀ ਹੈ।
ਹੁਣ ਬਾਬੇ ਨੂੰ ਆਪਾਂ ਜਿਉਂਦਾ ਕਿੱਥੇ ਰੱਖੀਏ?
ਸਾਢੇ ਤੇਈ ਲੱਖ।
ਸਾਢੇ ਤੇਈ ਉਰਾ ਆ ਜਾ, ਚੌਵੀ ਹਜ਼ਾਰ ਦੀ ਚੱਕ ਦੇ ਹੁਣ ਬੱਕਰੀ, ਬਸ ਦੇ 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 ਦੇ, ਇੱਜ਼ਤ ਕਰ ਬੁੜੇ ਦੀ।
ਨਹੀਂ ਤਾਇਆ, ਉਹ ਨਹੀਂ ਤਾਇਆ, ਪਤਾ ਕੀ ਗੱਲ ਆ, ਉਹ ਜੇ ਹੁੰਦੀ ਆਪਾਂ ਨਹੀਂ ਦੇ ਦਿੰਦਾ, ਨਹੀਂ ਦਿੰਦਾ, ਨਹੀਂ ਦਿੰਦਾ, ਨਹੀਂ ਦਿੰਦਾ। ਜੇ ਲਿਜਾਣੀ ਆ ਜਾਂ ਸਾਢੇ ਪੱਚੀ ਦੀ ਤੇਰੇ ਵਾਸਤੇ ਆ, ਘੜੀ ਘੜੀ ਨਾ ਮੈਨੂੰ ਕਹੀ ਜਾਈਂ। ਹਾਂ ਬਸ, ਹਾਂ ਬਾ ਬੱਕਰੀ ਦਾ ਦੇਖ ਪਲੀ ਪਈ ਆ ਗਈ।
ਬਾਬਾ ਖੜ ਜਾ ਮਾੜਾ ਜਿਹਾ ਪੈਰ। ਓਏ ਪਲੀ ਪੁਲੀ ਦਾ ਕੁਛ ਨਹੀਂ ਓਏ।
ਹਾਂ ਓਏ ਬੱਚੇ ਦਾ ਦੇਖ, ਪੱਠ ਦਾ ਦੇਖ ਲੈ।
ਓ ਓ ਓ ਨਾ ਖੜ ਜਾ ਬਾਬਾ, ਤੂੰ ਨਾ ਬੋਲੀ, ਤੂੰ ਨਾ ਬੋਲੀ ਕਿਸੇ ਦੇ ਵਿਚਾਲੇ ਤੂੰ ਬੋਲਣਾ।
ਹਾਂ ਹਾਂ
ਆਲਾ ਕਦੂ ਉਹਨੇ ਕਰਤਾ ਫਲਾਣਾ ਕਰਤਾ, ਇਹ ਚ ਕੰਜਰਖਾਨਾ।
ਹਾਂ
ਰਾਜੂ ਨੂੰ ਨਿਬੇੜ।
ਜੇ ਉਹਦੇ ਪੁੱਗੂ ਕੀ ਲੈ ਲੂਗਾ ਧੱਕੇ ਨਾਲ, ਉਹਨੂੰ ਵੀ ਨਹੀਂ ਦਵਾਉਣੀ ਬੁੜੇ ਨੂੰ ਵਿਚਾਰੇ ਨੂੰ।
ਨਾ ਨਾ ਕੋਈ ਗੱਲ ਨਹੀਂ, ਪੁੱਗ ਦੀ ਦੋ।
ਮੇਰੇ ਤਾਂ ਚਾਹੇ ਘੰਟਾ ਲੱਗ ਜੇ ਖਾੜੇ ਤੇ, ਮੈਨੂੰ ਐਡੀ ਦਲਾਲੀ ਦੀ ਲੋੜ ਨਹੀਂ। ਜਾਂ ਸੌਦਾ ਹੋ ਗਿਆ ਫਿਰ ਮੈਂ ਆਪੇ ਲੈ ਲੂੰ ਗਲ ਦੱਬ ਕੇ ਬੁੜੇ ਦਾ, ਨਹੀਂ ਬਾਬੇ ਦਾ।
ਦਵਾਂਗੇ ਬਾਬੇ ਦਾ ਦਵਾਂਗੇ
ਲੈ ਵੇਚਣੀ ਆ ਵੇਚੀ, ਨਹੀਂ ਵੇਚਣੀ ਨਾ ਵੇਚੀ, ਪੂਰੀ ਸਾਢੇ ਚੌਵੀ ਹਜ਼ਾਰ ਦੀ ਬਸ ਰੱਖ
ਹਾਂ ਹੂੰ ਨਹੀਂ ਦਿੰਦਾ ਫੇਰ ਨਹੀਂ, ਹੁਣ ਨਹੀਂ ਮੈਂ ਬਾਰੀਆਂ ਹੀ ਨਹੀਂ ਲਾਈਆਂ ਨਾ, ਹੁਣ ਨਹੀਂ ਮੈਂ ਬਾਰੀਆਂ ਲਾਈਆਂ ਨਾ, ਕੋਈ ਗੱਲ ਨਹੀਂ, ਰਹਿਣ।
ਲੈ। ਬਾਰੀਆਂ ਰੱਖ ਹੁਣ ਤੂੰ ਖੁੱਲੀਆਂ। ਹਾਂ
ਉਹ ਨਹੀਂ ਵੀਰੇ, ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ, ਉਹ ਨਹੀਂ, ਉਹਨੂੰ ਪਤਾ ਨਹੀਂ।
ਪਰਾਂ ਨੂੰ ਹੋ, ਪਰਾਂ ਨੂੰ ਹੋ, ਬੈਕ ਮੇਰਾ ਫੋਨ ਵਾਲਿਆਂ ਨੇ ਬਾਬਾ ਕਰਦਾ ਕੇਸ।
ਕਰਦੇ।
ਲੈ ਗੱਲ ਸੁਣ ਲੈ ਬਾਈ, ਤੇਰੀ ਟੀਮ ਨੂੰ ਵੀ ਪੁੱਛ ਲਈ, ਤੈਨੂੰ ਮਹਿੰਗੀ ਲੱਗੇ ਛੱਡਦੀ, ਪਾਚ ਹੋਵੇ ਲੈ ਲਈ, ਤੈਨੂੰ ਸਸਤੀ ਹੋਵੇ ਬਸ਼ੱਕ ਨਾ ਦੇਈ ਮੁੰਡਿਆ, ਪੂਰੀ ਪੱਚੀ ਹਜ਼ਾਰ ਦੀ ਬੱਕਰੀ ਵੇਚਤੀ ਤੈਨੂੰ।
ਹਾਂ ਫੜ ਲਾ ਬਾਬਾ ਹੁਣ ਨਾ ਤੂੰ ਮਾਰੀ
ਜਾ ਲੈ ਜਾ,
ਹਾਂ ਸਤਿ ਸ੍ਰੀ ਅਕਾਲ ਜੀ।
ਦਾਵਾ।
ਖੁਸ਼ ਹੈ ਬਾਬਾ?
ਕੋਈ
ਬਾਬਾ ਖੁਸ਼ ਆ।
ਖੁਸ਼ ਹੈ?
ਜਾ, ਹਾਂ ਖੁਸ਼ ਆ, ਜਾ ਲੈ।
ਮਿਲ ਯਾਰ, ਇਹ ਕਹਿੰਦਾ ਬਾਈ ਫੈਨ ਬਹੁਤ ਆ ਯਾਰ।
ਸਤਿ ਸ੍ਰੀ ਅਕਾਲ ਜੀ। ਆਜੋ ਜੀ ਜਨਾਬ,
ਲੈ ਧਾਰੇ ਦੀ ਤਾਂ ਲੋੜ ਹੀ ਨਹੀਂ
ਤੇ
ਕਿਹੜੇ ਪਿੰਡੋਂ
ਪਈ।
ਬਾਬੇ ਦੀ ਗੋਬਰ ਚ ਮਾਰਨੀ ਪੈਣੀ ਧੁੰਨੀ ਚ।
ਆਏ ਹੋ? ਅੱਛਾ, ਇਹ ਬਾਬਾ ਆਇਆ ਕਟਾਣੀ ਤੋਂ ਮਿਲਣ ਮੈਨੂੰ ਬਾਈ, ਸੱਚ ਮੁੰਡਾ ਜਿਉਂਦਾ ਰਹੇ ਵਿਚਾਰਾ, ਆਪਣਾ ਫੈਨ ਹੈ, ਭਾਈ ਦੇ ਫੈਨ ਆ।
ਨਾ ਨਾ
ਕਟਾਣੀ ਤੋਂ ਮੈਂ ਤਾਂ ਦੇਖਿਆ ਨਹੀਂ ਪਿੰਡ ਕਟਾਣੀ ਕਿਹੜਾ ਹੈ?
ਟਾਣੀ ਕਲਾ ਇਧਰ ਆਏ ਦੇ ਨਾਲ
ਦੋਰਾਹੇ ਮੰਡੀ ਦੇ ਨਾਲ ਹੈ। ਹਾਂ, ਬੱਕਰੀਆਂ ਲੈਣੀਆਂ ਨੇ ਜੀ।
ਉਹ ਨਾ ਨਾ ਪਤਾ ਕੁੱਤੇ ਦੇ ਸ਼ੌਕੀਨ।
ਇਹ ਬਾਈ ਦਾ ਕੁੱਤਿਆਂ ਦਾ ਸ਼ੌਂਕੀ ਮਿਲਣ ਆਇਆ ਵਿਚਾਰਾ। ਧੰਨਵਾਦ ਕਰਦੇ ਆ ਇਹਨੂੰ, ਜੀ ਆਇਆਂ ਨੂੰ ਜੀ। ਹਾਂ ਜੀ, ਵਾਹ ਬਈ ਵਾਹ।
ਉਹ ਖੜੇ ਬੱਕਰੇ।
ਲੈ ਕੇ ਦਿੰਨਾ ਖਰਚਾ
ਦੇਖੀ ਇੱਧਰ ਰਾਜੂ, ਇੱਧਰ ਓ ਰਾਜੂ,
ਬਾਬਾ ਪੱਠਾ। ਹਾਂਜੀ ਲਓ,
ਬਾਬੇ ਨੂੰ ਨਾਲ ਕਰ ਲਾ।
ਆ ਜਾ ਬਾਬਾ।
ਬਾਬਾ ਨਾਲ ਹੋ।
ਇਹ ਬਾਬੇ ਨੂੰ ਬੱਕਰੀ ਲੈ ਕੇ ਦਿੱਤੀ ਹੈ ਜੀ। ਬੰਦੇ ਨੇ ਮੰਗਿਆ ਤੀਹ ਹਜ਼ਾਰ ਤੇ ਮੜਿੱਕਦੇ ਮੜਿੱਕਦੇ ਚੱਲ ਕੇ ਸਤਾਰਾਂ ਹਜ਼ਾਰ ਤੋਂ ਗੱਡੀ ਸਟੇਸ਼ਨ ਤੇ ਆ ਕੇ ਖੜ ਗਈ ਪੱਚੀ ਹਜ਼ਾਰ ਚ। ਬਾਬੇ ਨੂੰ ਪੱਚੀ ਹਜ਼ਾਰ ਦੀ ਬੱਕਰੀ ਲੈਤੀ, ਦੋ ਲੈਤੀਆਂ ਥੱਲੇ ਮੇਮਣੀਆਂ ਤਕੜੀਆਂ ਤੇ ਮਹੀਨੇ ਮਹੀਨੇ ਦੀਆਂ ਹੋਣਗੀਆਂ।
ਇੱਕ ਪੱਠ ਇੱਕ ਬੱਕਰਾ।
ਇਹ ਮੇਰਾ ਖਿਆਲ ਪੱਤੇ ਪੁੱਤੇ ਇਹ ਵੀ ਖਾਂਦੀਆਂ ਨੇ, ਇੱਕ ਪੱਠ ਇੱਕ ਬੱਕਰਾ।
ਹਾਂ,
ਤੇ ਲੋਹੇ ਕਲਰ ਦੀ ਮੇਰਾ ਖਿਆਲ ਮੇਮਣੀ ਹੈ ਤੇ ਮੇਮਣਾ,
ਮੇਮਣੀ ਆ।
ਮੇਮਣੀਆ ਬੱਕਰਾ।
ਹਾਂ ਲੋਹੇ ਕਲਰ ਦੀ ਮੇਮਣੀ ਮਿਲ ਗਈ। ਕਰਮਾਂ ਨਾਲ ਨਸੀਬਾਂ ਨਾਲ ਇਸ ਹੈਗੀ ਵੀ ਬਹੁਤ ਬੁੜੇ ਦੇ ਕਰਮ ਤੇਜ਼ ਨੇ।
ਹਾਂ,
ਪਹਿਲੀ ਵਾਰ ਬਾਬੇ ਨੇ ਪੰਗਾ ਲਿਆ, ਮਹਾਰਾਜ ਇਹਨੂੰ ਸਿਰੇ ਚਾੜ ਦੇ।
ਨਾ ਸਿਰੇ ਚੜੂ।
ਨਾ ਠੀਕ ਆ, ਨਵਾਂ ਪਸ਼ੂ ਆ, ਮਾਰ ਨਹੀਂ ਕਰਨਾ।
ਹਾਂ, ਨਵਾਂ ਪਸ਼ੂ ਹੈ, ਮਾਰ ਨਹੀਂ ਖਾਂਦਾ ਤੇ ਬੱਕਰੀ ਚਾਹੇ ਮਹੀਨੇ ਨੂੰ ਦੁਬਾਰਾ ਵੀ ਬਣ ਜੇ, ਫੱਗਣ ਚ ਚ ਫੇਰ ਸੂਪੂ।
ਆਪੇ ਚਾਲੂ। ਉਹ ਕੋਈ ਗੱਲੇ ਨਹੀਂ ਕਰਤੇ ਕਰਤੀ ਆਪਾਂ ਨੇ।
ਪੱਠਾ ਵੀ ਰਾਜੂ ਨੂੰ ਚੜਦੀਆਂ ਨੇ, ਖੱਟ ਰਿਹਾ।
ਪਰਵਾਹ ਨਾ ਮੰਨੀ ਬਾਬਾ, ਜੇ ਮਹਿੰਗੀ ਹੈ ਤਾਂ ਲਿਜਾਈ ਨਾ, ਸਸਤੀ ਹੈ ਤਾਂ ਲੈ ਜੀ।
ਉਹ ਨਹੀਂ,
ਤੇ ਇਹਨੂੰ ਮੜਿਆ ਜਾ ਦਿਨ ਨੂੰ ਗਿੱਲਾ ਸੁੱਕਾ ਕੱਖ ਪਾਈ ਜਾਇਆ ਕਰੀ, ਆਥਣ ਨੂੰ ਅੱਧੀ ਕੁ ਕਿਲੋ ਦਾਣੇ ਸੁੰਦਾ ਹੋਇਆ।
ਬਸ ਬਸ ਠੀਕ ਹੈ,
ਆਪਦੇ ਮੰਜੇ ਲਵੇ ਦੀ ਗੌਰ ਰੱਖੀ, ਬੰਨ ਨਹੀਂ ਪਿੰਜਰੇ ਚ ਵਾੜ ਦਿਆ ਕਰੀ ਮੇਮਣੇ।
ਹਾਂ, ਇਹਨਾਂ ਛਲਕਾ ਸੁਲਕਾ ਪਾ ਲਿਆ ਕਰੀ।
ਕੋਈ ਦਵਾਈ ਬੂਟੀ ਦੇਣੀ ਹੈ ਤਾਂ ਮੇਰਾ ਫੋਨ ਨੰਬਰ ਲੈ ਜੀ, ਕਿਸੇ ਨਾਲ ਭਕਾਈ ਨਾ ਕਰੀ।
ਬਸ ਠੀਕ।
ਜਿਹਾ ਜਿਹਾ ਮੈਂ ਮਾੜਾ ਚੰਗਾ ਹੈਗਾ, ਬੌਲਾ ਬਿੰਗਾ ਜਾ, ਉਹ ਜਿਹਾ ਤੈਨੂੰ ਮੈਂ ਦਵਾਈ ਦੱਸੂ।
ਉਹ ਮੈਂ ਤੇਰੇ ਤੇ ਉੱਪਰ ਹੈ ਬਿੰਗਾ ਬਾਬਾ, ਮੈਂ ਵੀ ਤੇਰੇ ਤੇ ਬਾਹਰ ਆ।
ਐਡਾ ਤਨੱਤਰ ਵੈਦ ਤਾਂ ਮੈਂ ਹੈ ਨਹੀਂ। ਵਾਹ ਜੀ ਵਾਹ, ਧੰਨਵਾਦ।
ਬਸ ਹਾਂ ਹਾਂ ਹਾਂ।
ਫਿਰ ਤਾਂ ਫਿਰ ਤਾਂ ਲੋੜ ਹੀ ਨਹੀਂ, ਘਰ 'ਚ ਗੰਗਾ ਆ ਗਈ। ਕਿਉਂ ਜੀ? ਨਹੀਂ, ਸਾਡਾ ਦੱਸਣ ਦਾ ਫਰਜ਼ ਹੈ।
ਨਹੀਂ, ਕੋਈ ਗੱਲ ਨਹੀਂ।
ਆਲਾ ਕਹਿੰਦਾ ਰਾਜੂ ਬੱਕਰੀਆਂ ਤਾਂ ਦਵਾਤੀਆਂ, ਮਾੜਾ ਮੋਟਾ ਅਣਜਾਣ ਨੂੰ ਰਸਤੇ ਵੀ ਪਾ ਦੇ। ਕਿਉਂ ਜੀ? ਲਓ ਬਾਬਾ ਜੀ, ਲੈ ਵੀ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ। ਇਹ ਆ ਚੱਕ ਭਾਈ ਸਣੇ ਸਾਈ ਵਾਲੇ ਪੱਚੀ ਹੋ ਗਏ। ਠੀਕ ਹੈ ਜੀ।
ਗਿਣ ਲੈ ਦੁਬਾਰੇ।
ਬਹੁਤ ਠੀਕ ਹੈ,
ਖੁਸ਼ ਹੋ ਮਹਾਰਾਜ?
ਕੋਈ ਗੱਲ ਨਹੀਂ, ਕੋਈ ਖੁਸ਼ ਹਾਂ ਜੀ।
ਲੈ ਇੱਕ ਪੰਜਾ ਲਾ ਦੇ ਹੁਣ ਮੈਨੂੰ, ਤੜਕੀ ਬੋਣੀ ਤੇ ਇੱਥੋਂ ਕਰੀਏ, ਜਿਉਂਦਾ ਰਹੇ। ਬਾਬਾ ਜੀ ਤੁਸੀਂ ਵੀ ਕਰ ਦੋ ਮਾਨਤਾ ਨਾਲ।